ਸ਼ਹਿਰ Malerkotla ਦੇ ਵਿੱਚ ਜਮਾਲਪੁਰੇ ਵਿਖੇ ਖੁੱਲ ਗਿਆ ਜੀ ਹੇਅਰ ਟ੍ਰਾਂਸਪਲਾਂਟ ਦਾ ਕਲੀਨਿਕ, Ratan skin care centre, ਜਿੱਥੇ ਹੇਅਰ ਟ੍ਰਾਂਸਪਲਾਂਟ ਕਰਾਉਣ ਵਾਸਤੇ ਹੁਣ ਲੋਕਾਂ ਨੂੰ, ਆਪਣੇ ਸ਼ਹਿਰ ਦਿਆਂ ਨੂੰ ਲੁਧਿਆਣਾ, ਪਟਿਆਲੇ ਜਾਣਾ ਪੈਂਦਾ ਸੀ। ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਬਹੁਤ ਐਕਸਪੀਰੀਅੰਸ ਡਾਕਟਰ ਜਿਨ੍ਹਾਂ ਨੇ ਕਲੀਨਿਕ ਖੋਲਿਆ, ਤੁਸੀਂ ਉਰੇ ਹੇਅਰ ਟ੍ਰਾਂਸਪਲਾਂਟ ਕਰਾ ਸਕਦੇ ਹੋ। ਇਹਦੇ ਨਾਲ ਨਾਲ ਕੋਈ ਵੀ ਤੁਹਾਨੂੰ ਸਕਿਨ ਅਲਰਜੀ ਹੈ, ਜਿਵੇਂ ਸਕਿਨ ਕੇਅਰ ਕਲੀਨਿਕ ਹੈ, ਕੋਈ ਤੁਹਾਨੂੰ ਅਹ, ਦਾਦ ਹੈ, ਕੋਈ ਖਾਜ ਹੈ, ਗੰਜਾਪਣ ਹੈ, ਗੰਜੇਪਣ ਦਾ ਤਾਂ ਖਾਸ ਇਲਾਜ ਕਰਦੇ ਨੇ ਇਹ, ਕੋਈ ਫਿੰਸੀਆਂ ਨੇ, ਛਾਈਆਂ ਨੇ, ਕਾਲੇ ਨਿਸ਼ਾਨ ਨੇ ਤੇ ਐਂਟੀ ਏਜਿੰਗ ਦੀ ਅਹ, ਜਿਹੜੀ ਹੈਗੀ ਟ੍ਰੀਟਮੈਂਟ ਕਰਦੇ ਨੇ। ਇਹ ਸਾਰਾ ਟ੍ਰੀਟਮੈਂਟ ਲੇਟੈਸਟ ਜਿਹੜੀਆਂ ਹੈਗੀਆਂ ਨੇ ਇਹਨਾਂ ਕੋਲੇ ਲੱਗੀਆਂ ਹੋਈਆਂ ਨੇ ਜੀ ਮਸ਼ੀਨਾਂ, ਲੇਜ਼ਰ ਤਕਨੀਕ ਦੇ ਨਾਲ ਕਰਦੇ ਨੇ ਤੇ ਕਾਫੀ ਅੱਛੇ ਰਿਜ਼ਲਟ ਨੇ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਤੁਸੀਂ ਪਹੁੰਚਣਾ ਕਿੱਥੇ ਆ, ਫਿਰ ਜਿਹੜੇ ਇੱਥੇ ਡਾਕਟਰ ਨੇ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਵਾਂਗੇ ਤੇ ਰਸਤਾ ਦੇਖੋ ਕਿਵੇਂ ਪਹੁੰਚਣਾ। ਫਿਰ ਆਪਾਂ ਚੱਲਦੇ ਹਾਂ ਜੀ ਡਾਕਟਰ ਮੈਮ ਕੋਲ। ਪੂਰੇ ਪੰਜਾਬ ਤੋਂ ਕਿਤੋਂ ਵੀ ਆ ਰਹੇ ਹੋ ਤਾਂ ਰਸਤਾ ਧਿਆਨ ਨਾਲ ਦੇਖ ਲਿਓ। ਆਹ ਦੇਖੋ ਜੀ, ਮਲੇਰਕੋਟਲੇ ਦਾ ਜਰਗ ਚੌਂਕ ਹੈ ਤੇ ਜਰਗ ਚੌਂਕ ਤੋਂ ਖੰਨੇ ਵਾਲੇ ਪਾਸੇ ਆਪਾਂ ਨੇ ਟਰਨ ਕਰਨਾ ਹੈ। ਖੰਨੇ ਵਾਲੇ ਪਾਸੇ ਟਰਨ ਕਰਕੇ ਥੋੜਾ ਜਿਹਾ ਅੱਗੇ ਜਾ ਕੇ ਖੱਬੇ ਪਾਸੇ ਤੁਹਾਨੂੰ ਇੱਕ ਮੋੜ ਦਿਖੇਗਾ, ਜਿਹੜਾ ਮੋੜ ਮੁੜੂਗਾ ਜੀ ਜਮਾਲਪੁਰੇ ਵੱਲ ਨੂੰ। ਜੇਕਰ ਤੁਹਾਨੂੰ ਕੋਈ ਸਕਿਨ ਦੀ ਪ੍ਰੋਬਲਮ ਹੈ, ਕੋਈ ਹੇਅਰ ਦੀ ਪ੍ਰੋਬਲਮ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਐਲਰਜੀ ਹੈ, ਉਹਦਾ ਇਲਾਜ ਲੈਣ ਕਿਤੇ ਜਾਣ ਦੀ ਲੋੜ ਨਹੀਂ। ਆਪਣੇ ਸ਼ਹਿਰ ਦੇ ਵਿੱਚ ਹੀ ਹੇਅਰ ਟਰਾਂਸਪਲਾਂਟ ਦਾ ਜਿਹੜਾ ਕਲੀਨਿਕ ਅਸੀਂ ਲੱਭ ਲਿਆ। ਆਹ ਦੇਖੋ ਜੀ, ਜਮਾਲਪੁਰੇ ਚੌਂਕ ਦੇ ਵਿੱਚ ਤੁਹਾਨੂੰ ਦਿਖ ਜਾਣਾ Rattan Skincare Clinic. ਹੁਣ ਆਪਾਂ ਉਹਦੇ ਡਾਕਟਰ ਮੈਮ ਸਾਹਿਲਾ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਟ੍ਰੀਟਮੈਂਟ ਕਰਦੇ ਨੇ, ਕਿਹੜੀ ਕਿਹੜੀ ਚੀਜ਼ ਦਾ ਟ੍ਰੀਟਮੈਂਟ ਕਰਦੇ ਨੇ। ਖਾਸ ਤੌਰ ਤੇ ਆਪਾਂ ਗੱਲ ਕਰਾਂਗੇ ਜਿਹੜੀ ਹੇਅਰ ਟ੍ਰਾਂਸਪਲਾਂਟ ਹੁੰਦਾ ਨਾ, ਬਹੁਤ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਸੀ, ਹੁਣ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ, ਉਰੇ ਹੀ ਸਾਰੀ ਟ੍ਰੀਟਮੈਂਟ ਹੁੰਦੀ ਹੈ। ਤੇ ਆਪਾਂ ਗੱਲ ਕਰਦੇ ਹਾਂ ਮੈਮ ਦੇ ਨਾਲ। ਮੈਮ, ਸਲਾਮ ਅਲੈਕੁਮ ਜੀ।
ਵਾਲੇਕੁਮ ਅਸਲਾਮ।
ਤੇ ਮੈਮ, ਪਹਿਲਾਂ ਤਾਂ ਸਵਾਗਤ ਹੈ Malerkotla Live ਤੇ ਤੁਹਾਡਾ।
Thank you.
ਤੇ ਹੁਣ ਸਾਨੂੰ ਜਾਣਕਾਰੀ ਦਿਓ ਵੀ ਕਿਹੜੀ ਕਿਹੜੀ ਜਿਹੜੀ ਚੀਜ਼ ਦਾ ਟ੍ਰੀਟਮੈਂਟ ਆਪਣੇ ਕਲੀਨਿਕ ਤੇ ਕੀਤਾ ਜਾਂਦਾ ਹੈ।
ਦੇਖੋ ਜੀ, ਸਾਡੇ ਕੋਲ ਨਾ ਐਕਨੇ, ਪਿੰਪਲਸ, ਇਹਨਾਂ ਦਾ ਟ੍ਰੀਟਮੈਂਟ, ਮੈਲਾਸਮਾ ਦਾ ਟ੍ਰੀਟਮੈਂਟ, ਵਿਟਿਲਿਗੋ ਜਿਹਨੂੰ ਆਪਾਂ ਫੁਲਵੈਰੀ ਕਹਿੰਦੇ ਆ ਉਹਦਾ treatment, nail problems, different type ਦੇ ਨੇਲ ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਦਾ ਟ੍ਰੀਟਮੈਂਟ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਮੈਲਾਜ਼ਮਾ, ਛਾਈਆਂ ਦੀ ਦਿੱਕਤ ਅੱਜਕੱਲ ਫੀਮੇਲਸ ਨੂੰ ਬਹੁਤ ਜ਼ਿਆਦਾ ਕਾਮਨ ਹੈ, ਉਹਦਾ ਉਹਦੀ ਪ੍ਰੋਬਲਮ ਦਾ ਟ੍ਰੀਟਮੈਂਟ ਅਸੀਂ ਪ੍ਰੋਵਾਈਡ ਕਰਦੇ ਹਾਂ। ਇਸ ਤੋਂ ਇਲਾਵਾ ਫੰਗਲ ਇਨਫੈਕਸ਼ਨ, ਦਾਦ, ਖਾਜ ਜਾਂ ਫਿਰ ਬਹੁਤ ਪੁਰਾਣੀ ਪੇਸ਼ੈਂਟ ਨੂੰ ਐਲਰਜੀ ਹੁੰਦੀ ਹੈ ਨਾ, ਬਹੁਤ ਕਈ ਵਾਰ ਪੇਸ਼ੈਂਟ ਦੋ ਸਾਲਾਂ, ਤਿੰਨ ਸਾਲ ਤੋਂ ਪੁਰਾਣੀ ਹੁੰਦੀ ਹੈ, ਉਹਦਾ ਟ੍ਰੀਟਮੈਂਟ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ।
ਓਕੇ ਮੈਮ, ਅੱਜ ਕੱਲ੍ਹ ਨਾ ਇੱਕ ਨਵੀਂ ਚੀਜ਼ ਚੱਲੀ ਹੋਈ ਹੈ ਐਂਟੀ ਏਜਿੰਗ।
ਹਾਂਜੀ।
ਕਈ ਲੋਕਾਂ ਨੂੰ ਆਏ ਹੁੰਦਾ ਜਿਵੇਂ ਪਾਰਟੀ ਵਗੈਰਾ ਤੇ ਜਾਣਾ ਹਨਾ, ਅਗਲਾ ਕਹਿੰਦਾ ਵੀ ਐਂਟੀ ਏਜਿੰਗ ਵਾਲਾ ਟ੍ਰੀਟਮੈਂਟ ਲੈ ਕੇ ਚੱਲੀ, ਉਹ ਵੀ ਆਪਣੇ ਕੋਲ ਹੈਗਾ?
ਹਮ ਹਮ। ਹਾਂਜੀ ਹਾਂਜੀ ਐਂਟੀ ਏਜਿੰਗ ਟ੍ਰੀਟਮੈਂਟ ਵੀ ਪੇਸ਼ੈਂਟ ਨੂੰ ਅਸੀਂ ਉਹਨਾਂ ਦੀ ਸਕਿਨ ਦੇ ਅਕੋਰਡਿੰਗ ਪ੍ਰੋਵਾਈਡ ਕਰਦੇ ਹਾਂ।
ਸਕਿਨ ਦੇ ਅਕੋਰਡਿੰਗ ਪ੍ਰੋਵਾਈਡ ਕਰਦੇ ਹੋ?
ਹਾਂਜੀ ਹਾਂਜੀ।
ਤੇ ਜਿਵੇਂ ਤੁਸੀਂ ਅਹ, ਨਾਮ ਦੇ ਵਿੱਚ ਹੀ ਹੈਗਾ ਆਪਣਾ Rattan Skincare Clinic, ਮਤਲਬ ਜ਼ਿਆਦਾਤਰ ਸਕਿਨ ਦੇ ਨਾਲ ਬਿਮਾਰੀਆਂ ਦਾ ਨਾ ਆਪਾਂ ਟ੍ਰੀਟਮੈਂਟ ਕਰਦੇ ਹਾਂ।
ਹਾਂਜੀ। ਹਾਂਜੀ।
ਤੇ ਫਿਰ ਜਿਵੇਂ ਹੁਣ ਸਪੋਜ਼ ਕਰ ਲਿਆ ਆਪਾਂ ਕਿਸੇ ਨੂੰ ਫੰਗਲ ਇਨਫੈਕਸ਼ਨ ਆ, ਛਾਈਆਂ ਨੇ ਜਾਂ ਦਾਤ ਖਾਜ ਖੁਜਲੀ ਹੈ, ਮਤਲਬ ਫਿਰ ਟ੍ਰੀਟਮੈਂਟ ਦਾ ਪ੍ਰੋਸੀਜਰ ਕੀ ਹੈ, ਕਰਦੇ ਕੀ ਆ?
ਹਮ। ਦੇਖੋ, ਟ੍ਰੀਟਮੈਂਟ ਦਾ ਪ੍ਰੋਸੀਜਰ ਸਾਡੇ ਕੋਲ ਇਹ ਹੈ ਕਿ ਹੁਣ ਜਿਵੇਂ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ, ਹੁਣ ਜਿਵੇਂ ਮੈਲਾਜ਼ਮਾ ਹੋ ਗਿਆ ਹਨਾ, ਛਾਈਆਂ ਦੀ ਪ੍ਰੋਬਲਮ ਹੈ, ਮੋਸਟਲੀ ਫੀਮੇਲਸ ਨੂੰ ਇਹ ਪ੍ਰੋਬਲਮ ਜਿਵੇਂ ਬੇਬੀ ਦੇ ਬਰਥ ਤੋਂ ਬਾਅਦ ਹੀ ਆਉਂਦੀਆਂ ਨੇ। ਇਹਨਾਂ ਦੇ ਅਕੋਰਡਿੰਗ ਸਭ ਤੋਂ ਪਹਿਲਾਂ ਅਸੀਂ ਸਾਡੇ ਕੋਲ ਫੀਮ ਪੇਸ਼ੈਂਟ ਆਇਆ, ਅਸੀਂ ਦੇਖਿਆ ਕਿ ਉਹਦੀ ਸਕਿਨ ਤੇ ਸੁਪਰਫੀਸ਼ੀਅਲ ਲੇਅਰ ਤੇ ਹੈ ਜਾਂ ਡੀਪ ਲੇਅਰ ਤੇ ਹੈ ਮੇਲਾਜ਼ਮਾ। ਫਿਰ ਅਸੀਂ ਉਹ ਦੇਖ ਕੇ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਮੈਡੀਸਿਨਲ ਟ੍ਰੀਟਮੈਂਟ ਪ੍ਰੋਵਾਈਡ ਕਰਾਂਗੇ।
ਠੀਕ ਹੈ ਜੀ।
ਫਿਰ ਜੇ ਸਾਨੂੰ ਲੱਗਦਾ ਦਸ ਪੰਦਰਾਂ ਦਿਨ ਮੈਡੀਸਨ ਦੇ ਕੇ ਕਿ ਉਹਨੂੰ ਇਫੈਕਟ ਪੈ ਰਿਹਾ, then ਅਸੀਂ ਮੈਡੀਸਨ ਤੇ ਕੰਟੀਨਿਊ ਕਰਾਂਗੇ, ਅਦਰਵਾਈਜ਼ ਅਸੀਂ ਉਹਨੂੰ ਪ੍ਰੋਸੀਜਰ ਵੱਲ ਲੈ ਆਵਾਂਗੇ।
ਓਕੇ।
ਪ੍ਰੋਸੀਜਰ 'ਚ ਕੈਮੀਕਲ ਪੀਲਸ ਹੁੰਦੇ ਨੇ, ਡਿਫਰੈਂਟ ਟਾਈਪ ਦੇ ਮੈਡੀਫੇਸ਼ੀਅਲਸ ਹੁੰਦੇ ਨੇ, ਇਸ ਤੋਂ ਇਲਾਵਾ ਲੇਜ਼ਰ ਥੈਰੇਪੀ ਹੁੰਦੀ ਹੈ। ਇਹ ਸਭ ਮਤਲਬ ਅਲੱਗ-ਅਲੱਗ ਪ੍ਰੋਸੀਜਰਸ ਨੇ, ਇਹਨਾਂ ਦੇ ਥਰੂ ਫਿਰ ਅਸੀਂ ਪੇਸ਼ੈਂਟ ਦਾ ਟ੍ਰੀਟਮੈਂਟ ਕਰਦੇ
ਓਕੇ ਮੈਮ, ਜਿਵੇਂ ਤੁਸੀਂ ਦੱਸਿਆ ਵੀ ਕਿਸੇ ਨੂੰ ਤੁਸੀਂ ਮੈਡੀਸਨ ਦਵੋਗੇ, ਉਸ ਤੋਂ ਬਾਅਦ ਹਨਾ ਨੈਕਸਟ ਲੈਵਲ ਤੇ ਜਾਂਦੇ ਆ ਤੇ ਲੇਜ਼ਰ ਵੱਲ ਵੀ ਲੈ ਕੇ ਜਾਂਦੇ ਹੋ, ਤੇ ਲੇਜ਼ਰ ਕਿਹੜੀ ਕਿਹੜੀ ਚੀਜ਼ ਦੇ ਵਿੱਚ ਯੂਜ਼ ਹੁੰਦਾ ਮਤਲਬ?
ਹਾਂ। ਹੂੰ ਹੂੰ ਹਾਂਜੀ। ਅਹ ਦੇਖੋ, ਲੇਜ਼ਰ ਲੇਜ਼ਰ 'ਚ ਟੈਟੂ ਰਿਮੂਵਲ ਵੀ ਆ ਜਾਂਦਾ ਹੈ ਨਾ, ਸਾਡੇ ਕੋਲ ਟੈਟੂ ਰਿਮੂਵਲ ਲੇਜ਼ਰ ਵੀ ਹੈ, ਹੇਅਰ ਰਿਮੂਵਲ ਲੇਜ਼ਰ ਵੀ ਹੈ। ਪੇਸ਼ੈਂਟ ਦਾ ਹੁਣ ਜਿਵੇਂ ਮੈਲਾਜ਼ਮਾ ਸੁਪਰਫੀਸ਼ੀਅਲੀ ਨਾ ਜੋ ਦਾਗ ਹੁੰਦੇ ਨੇ, ਉਹਨਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਮੈਡੀਸਿਨਲ ਟ੍ਰੀਟਮੈਂਟ ਅਸੀਂ ਦਿੰਦੇ ਹਾਂ।
ਹੂੰ ਹੂੰ ਹੂੰ
ਡੀਪ ਹੁੰਦਾ, ਪਹਿਲਾਂ ਹੀ ਪੇਸ਼ੈਂਟ ਨੂੰ ਸਾਨੂੰ ਮੇਜਰ ਕਰਨਾ ਪੈਂਦਾ ਵੀ ਉਹ ਕਿੰਨਾ ਕੁ ਉਹਨੂੰ ਪ੍ਰੋਬਲਮ ਹੈ, ਕਿੰਨੀ ਕੁ ਅਸੀਂ ਉਹਨੂੰ ਕਿਉਰ ਕਰ ਸਕਦੇ ਹਾਂ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਅਸੀਂ ਲੇਜ਼ਰ ਵੱਲ ਜਾਂਦੇ ਹਾਂ, ਸਿੱਧਾ ਡਾਇਰੈਕਟ ਅਸੀਂ ਲੇਜ਼ਰ ਵੱਲ ਨਹੀਂ ਜਾਂਦੇ ਹੈਗੇ।
ਓਕੇ, ਮਤਲਬ ਇਹ ਉਹ ਆਪਾਂ ਸੈਕੰਡਰੀ ਪ੍ਰੋਸੀਜਰ ਆ।
ਹਾਂਜੀ। ਹਾਂ, ਸੈਕੰਡਰੀ ਪ੍ਰੋਸੀਜਰ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਨਾ, ਪੇਸ਼ੈਂਟ, ਕਈ ਡਾਕਟਰਸ ਐਂ ਕਰਦੇ ਆ, ਉਹ ਸਿੱਧਾ ਡਾਇਰੈਕਟ ਹੀ ਮੈਲਾਜ਼ਮਾ ਵਾਲੇ ਪੇਸ਼ੈਂਟ ਨੂੰ ਲੇਜ਼ਰ ਵੱਲ ਲੈ ਜਾਂਦੇ ਨੇ।
ਹੂੰ ਹੂੰ
ਉਹਦੇ ਨਾਲ ਕੀ ਹੁੰਦਾ, ਉਹਨਾਂ ਦਾ ਮੈਲਾਜ਼ਮਾ ਜਿਹੜਾ ਕਿਉਰ ਹੋਣ ਦੀ ਬਜਾਏ ਨਾ ਹੋਰ ਜ਼ਿਆਦਾ ਗਾੜਾ ਹੋ ਜਾਂਦਾ, ਹੋਰ ਜ਼ਿਆਦਾ ਬਲੈਕਿਸ਼ ਦਾਗ ਉਹਦੇ ਵੱਧ ਜਾਂਦੇ ਨੇ, ਉਹ ਪ੍ਰੋਬਲਮ ਹੋਰ ਜ਼ਿਆਦਾ ਉਹਦੀ ਵੱਧ ਜਾਂਦੀ ਹੈ।
ਓਕੇ
ਇਸ ਕਰਕੇ ਅਸੀਂ ਇਹਨੂੰ ਸੈਕੰਡਰੀ ਪ੍ਰੋਸੀਜਰ ਹੀ ਰੱਖਦੇ ਹਾਂ। ਫਿਲਹਾਲ ਅਸੀਂ ਉਹਨੂੰ ਕੈਮੀਕਲ ਪੀਲਸ ਜਾਂ ਮੈਡੀਸਨਲ ਟ੍ਰੀਟਮੈਂਟ ਦੇ ਨਾਲ ਹੀ ਮੈਲਾਜ਼ਮਾ ਨੂੰ ਅਸੀਂ ਟ੍ਰੀਟ ਕਰਦੇ ਹਾਂ।
ਓਕੇ, ਤੇ ਮੈਮ ਜਿਵੇਂ ਹੁਣ ਤੁਹਾਡਾ ਕੋਈ ਪ੍ਰੋਸੀਜਰ ਹੈ, ਆਪਾਂ ਕਹਿ ਦਈਏ ਵੀ ਕਿੰਨਾ ਕੁ ਇਹਦੇ ਸਾਈਡ ਇਫੈਕਟ ਕਿੰਨੇ ਕੁ ਆਉਂਦੇ ਨੇ?
ਹੂੰ ਦੇਖੋ ਜੀ, ਇਹਦੇ ਲੇਜ਼ਰ ਟ੍ਰੀਟਮੈਂਟ ਇਹ ਤਾਂ ਪੇ- ਅਹ ਲੋਕਾਂ ਦੀ ਅਫਵਾਹ ਬਣਾਈ ਹੋਈ ਹੈ ਵੀ ਇੰਨਾ ਹਨਾ ਵੀ ਇਹਦੇ ਸਾਈਡ ਇਫੈਕਟ ਹੋਣਗੇ। ਬਿਲਕੁਲ ਪੇਨਲੈਸ ਪ੍ਰੋਸੀਜਰ ਹੁੰਦੇ ਨੇ ਔਰ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ। ਜਿਵੇਂ ਅੱਜਕੱਲ ਆਪਣੀ ਬਹੁਤ ਹੀ ਲਾਈਫ ਸਟਾਈਲ ਗੰਦੀ ਹੋਈ ਹੋਈ ਹੈ ਹਨਾ, ਡਾਈਟ ਪੇਸ਼ੈਂਟ ਕੋਈ ਫੋਲੋ ਨਹੀਂ ਕਰਦਾ ਆਪਦਾ, ਆਪਦੀ life style, even sun exposure ਤੁਸੀਂ ਦੇਖਦੇ ਹੋ ਕਿੰਨਾ ਆਪਣਾ ਨਾ ਪੋਲਿਊਸ਼ਨ ਵਾਲਾ ਏਰੀਆ ਹੈ ਤੇ ਕੀ ਹਿਸਾਬ ਕਿਤਾਬ ਹੈ।
ਹੂੰ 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 ਹੂੰ
ਇਹ ਸਭ ਕੁਝ ਆਪਾਂ ਉਹਦਾ ਮੇਜਰ ਕਰਕੇ ਫੇਰ ਹੀ ਟ੍ਰੀਟਮੈਂਟ ਕਰਦੇ ਹਾਂ। ਪੇਸ਼ੈਂਟ ਨੂੰ ਪਤਾ ਵੀ ਨਹੀਂ ਲੱਗਦਾ ਜਦੋਂ ਉਹਦਾ ਪ੍ਰੋਸੀਜਰ ਹੋ ਜਾਂਦਾ ਵੀ ਮੇਰਾ ਪ੍ਰੋਸੀਜਰ ਹੋ ਗਿਆ ਹੈ। ਬਿਲਕੁਲ ਪੇਨਲੈਸ ਟ੍ਰੀਟਮੈਂਟ ਹੁੰਦੇ ਨੇ ਇਹ।
ਓਕੇ ਓਕੇ ਜੀ, ਮਤਲਬ ਜ਼ਿਆਦਾਤਰ ਜਿਵੇਂ ਹੁਣ ਤੁਸੀਂ ਪੇਸ਼ੈਂਟ ਨੂੰ ਟ੍ਰੀਟਮੈਂਟ ਵੀ ਕਰਦੇ ਹੋ, ਫਿਰ ਉਹਦਾ ਲਾਈਫ ਸਟਾਈਲ ਚੇਂਜ ਕਰਨ ਵੱਲ ਵੀ ਜ਼ੋਰ ਦਿੰਦੇ ਹੋ?
ਹਾਂਜੀ। ਹਾਂ ਹਾਂ, ਇਹ ਤਾਂ ਦੇਖੋ ਜੀ, ਪੇਸ਼ੈਂਟ ਨੂੰ ਤਾਂ ਆਪਦੇ ਆਪ ਨੂੰ ਪਤਾ ਹੈ ਕਿ ਸਾਰਾ ਕੁਝ ਅਸੀਂ ਜੋ ਅਸੀਂ ਟ੍ਰੀਟਮੈਂਟ ਦਵਾਂਗੇ ਉਹ ਉਹਦੇ ਸੈਕੰਡਰੀ ਲਾਈਫਸਟਾਈਲ ਚੇਂਜ ਕਰਨ ਤੋਂ ਬਾਅਦ ਹੀ ਨਾ ਅਫੈਕਟ ਕਰੂਗਾ।
ਅਫੈਕਟ ਕਰੂਗਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਮੈਮ ਜਿਵੇਂ ਆਪਣੇ ਕੋਲੇ ਇੱਕ ਬਹੁਤ ਨਵੀਂ ਚੀਜ਼ ਹੈ ਵੀ ਆਪਾਂ ਹੇਅਰ ਟ੍ਰਾਂਸਪਲਾਂਟ ਕਰਦੇ ਹਾਂ, ਆਪਣੇ ਸ਼ਹਿਰ 'ਚ ਅੱਜ ਤੱਕ ਇਹ ਚੀਜ਼ ਨਹੀਂ ਸੀ ਹਨਾ, ਤੇ ਗੰਜੇਪਣ ਦੀ ਪ੍ਰੋਬਲਮ ਆਪਾਂ ਨੇ ਦੇਖੀ ਵੀ ਆ, ਪਿਛਲੇ ਦਿਨ ਸੁਰਖੀਆਂ 'ਚ ਵੀ ਰਹੀ ਆ ਕਿ ਸੰਗਰੂਰ ਕਿਸੇ ਨੇ ਦਵਾਈ ਲਾਈ, ਲੋਕਾਂ ਨੂੰ ਬਹੁਤ ਇਨਫੈਕਸ਼ਨ ਹੋਇਆ, ਤੇ ਉੱਥੋਂ ਲੋਕਾਂ ਨੂੰ ਪਤਾ ਲੱਗਿਆ ਵੀ ਆਪਣੇ ਤਾਂ ਗੰਜਾਪਣ ਲੋਕਾਂ 'ਚ ਫੈਲ ਹੀ ਬਹੁਤ ਰਿਹਾ ਹਨਾ।
ਹੂੰ ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਤਾਂ ਇਹ ਦੱਸੋ ਵੀ ਇਹਦੇ ਕਾਰਨ ਕੀ ਨੇ ਜੇ ਲੋਕਾਂ ਨੂੰ।
ਦੇਖੋ, ਅਹ ਜਿਹੜੀ ਅੱਸੀ ਪਰਸੈਂਟ ਫੀਮੇਲਸ ਨੇ ਨਾ, ਫੀਮੇਲਸ ਨੂੰ ਤਾਂ ਇਹ ਜਿਹੜੀ ਅਹ, ਜੋ ਹੇਅਰ ਲੋਸ ਦੀ ਪ੍ਰੋਬਲਮ ਹੈ ਉਹਨਾਂ ਦੀ ਡਾਈਟ ਕਰਕੇ ਅਫੈਕਟ ਕਰਦੀ ਹੈ, ਔਰ ਮੇਲਸ ਨੂੰ ਜਿਹੜੀ ਮੈਕਸਿਮਮ ਇਹ ਪ੍ਰੋਬਲਮਸ ਆਉਂਦੀ ਹੈ, ਹਾਰਮੋਨਲ ਪ੍ਰੋਬਲਮ ਹੁੰਦੀ ਹੈ।
ਠੀਕ ਹੈ ਜੀ।
ਅਸੀਂ ਪਹਿਲਾਂ ਤਾਂ ਪੇਸ਼ੈਂਟ ਸਾਡੇ ਕੋਲ ਆਊਗਾ, ਉਹ ਆਪਦਾ ਸਕੈਲਪ ਦਿਖਾਊਗਾ, ਅਸੀਂ ਪਹਿਲਾਂ ਪੇਸ਼ੈਂਟ ਦਾ ਰੀਜ਼ਨ ਦੇਖਾਂਗੇ ਵੀ ਪੇਸ਼ੈਂਟ ਨੂੰ ਕਿਹੜੇ ਰੀਜ਼ਨ ਦੇ ਕਰਕੇ ਹੇਅਰ ਲਾਸ ਹੋਇਆ, ਠੀਕ ਹੈ। ਦੇਖਾਂਗੇ ਕਿ ਪੇਸ਼ੈਂਟ ਨੂੰ ਹੇਅਰ ਟ੍ਰਾਂਸਪਲਾਂਟ ਦੀ ਲੋੜ ਹੈ ਜਾਂ ਨਹੀਂ, ਠੀਕ ਹੈ।
ਓਕੇ ਜੀ।
ਅਗਰ ਹੇਅਰ ਟ੍ਰਾਂਸਪਲਾਂਟ ਦੀ ਲੋੜ ਹੁੰਦੀ ਹੈ ਫਿਰ ਹੀ ਅਸੀਂ ਉਹਦਾ ਹੇਅਰ ਟ੍ਰਾਂਸਪਲਾਂਟ ਕਰਦੇ ਹਾਂ, ਅਦਰਵਾਈਜ਼ ਸਾਡੇ ਕੋਲ ਹੋਰ ਵੀ ਮੈਥਡਸ ਅਵੇਲੇਬਲ ਨੇ, ਜਿਵੇਂ ਹੇਅਰ ਪੀਆਰਪੀ ਹੁੰਦਾ ਹੈ, ਠੀਕ ਹੈ, ਮੀਜ਼ੋਥੈਰੇਪੀ ਹੁੰਦੀ ਹੈ ਹੇਅਰਸ ਦੀ, ਉਹ ਉਹਨਾਂ ਦੇ ਥਰੂ ਹੇਅਰ ਗਰੋ ਕਰਵਾਏ ਜਾਂਦੇ ਨੇ। ਅਗਰ ਇਹਨਾਂ ਨਾਲ ਨਹੀਂ ਹੁੰਦਾ, ਫਿਰ ਅਸੀਂ ਹੇਅਰ ਟ੍ਰਾਂਸਪਲਾਂਟ ਵੱਲ ਵੀ ਜਾਂਦੇ ਹਾਂ।
ਓਕੇ ਮੈਮ, ਇੱਕ ਨਾ ਹੋਰ ਚੀਜ਼ ਹੁੰਦੀ ਹੈ, ਸਪੋਜ਼ ਕਰ ਲਓ ਕਿਸੇ ਬੰਦੇ ਨੂੰ ਪਤਾ ਲੱਗਣ ਲੱਗ ਗਿਆ ਵੀ ਮੇਰੇ ਜਿਹੜੇ ਹੇਅਰ ਨੇ ਲਾਈਟ ਹੋਣ ਲੱਗ ਗਏ, ਮੈਨੂੰ ਹੇਅਰ ਲਾਸ ਹੋਣ ਲੱਗ ਗਿਆ, ਤੇ ਅ- ਅਗਰ ਉਸੇ ਦੌਰਾਨ ਤੁਹਾਡੇ ਕੋਲ ਆ ਜਾਵੇ, ਉਹ ਦੌਰਾਨ ਵੀ ਉਹਦਾ ਜਿਹੜਾ ਟ੍ਰੀਟਮੈਂਟ ਹੋ ਸਕਦਾ?
ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਹਾਂਜੀ, ਅਗਰ ਪੇਸ਼ੈਂਟ ਸਾਡੇ ਕੋਲ ਇਹ ਇਸ ਦੌਰਾਨ ਇਹ ਸਟੇਜ ਦੇ ਵਿੱਚ ਆਉਂਦਾ ਨਾ, ਤਾਂ ਬਹੁਤ ਹੀ ਜ਼ਿਆਦਾ ਬੈਟਰ ਪੇਸ਼ੈਂਟ ਦਾ ਟ੍ਰੀਟਮੈਂਟ ਹੁੰਦਾ ਹੈ, ਕਿਉਂਕਿ ਉਸ ਟਾਈਮ ਨਾ ਸਾਨੂੰ ਪੇਸ਼ੈਂਟ ਦਾ ਰੀਜ਼ਨ ਸਾਨੂੰ ਫਾਈਂਡ ਆਊਟ ਕਰਨਾ ਬਹੁਤ ਹੀ ਜ਼ਿਆਦਾ ਠੀਕ ਰਹਿੰਦਾ, ਈਜ਼ੀ ਰਹਿੰਦਾ ਹੈ, ਤੇ ਨਾਲ ਅਸੀਂ ਪੇਸ਼ੈਂਟ ਦਾ ਈਜ਼ੀ ਟ੍ਰੀਟਮੈਂਟ ਕਰ ਦਿੰਦੇ ਹਾਂ, ਉਹਨੂੰ ਮੈਡੀਸਨਲ ਟ੍ਰੀਟਮੈਂਟ ਵੱਲ ਵੀ ਲੈ ਕੇ ਜਾਂਦੇ ਹਾਂ, ਪ੍ਰੋਸੀਜਰਸ ਵੀ ਕਰਦੇ ਹਾਂ।
ਈਜ਼ੀ ਹੈ, ਠੀਕ ਹੈ ਜੀ।
ਅਗਰ ਉਹ ਤੋਂ ਬਾਅਦ ਸਾਨੂੰ ਲੱਗਦਾ ਵੀ ਇਹ ਇਫੈਕਟਿਵ ਨਹੀਂ ਹੁੰਦਾ, ਫਿਰ ਹੀ ਟ੍ਰਾਂਸਪਲਾਂਟ ਹੁੰਦੀ ਹੈ।
ਓਕੇ, ਮਤਲਬ ਜੇ ਆਪਾਂ ਟ੍ਰਾਂਸਪਲਾਂਟ ਦੀ ਗੱਲ ਕਰ ਲਈਏ, ਇਹ ਇਹ ਕੀ ਪ੍ਰੋਸੀਜਰ ਹੁੰਦਾ?
ਹਾਂਜੀ
ਮਤਲਬ ਜਿਵੇਂ ਮੰਨ ਲਓ ਕਿਸੇ ਦੇ ਸਿਰ ਤੇ ਬਿਲਕੁਲ ਵਾਲ ਨਹੀਂ ਹੈਗੇ, ਬਿਲਕੁਲ ਹਨਾ, ਆਪਾਂ ਕਹਿ ਦਈਏ ਰੜਾ ਮੈਦਾਨ ਬਣਿਆ ਹੋਇਆ, ਉਹਦੇ ਤੇ ਵੀ ਵਾਲ ਆ ਜਾਂਦੇ ਨੇ?
ਹਾਂਜੀ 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 ਅਹ ਪਤਾ ਹੈ ਹੇਅਰ ਟ੍ਰਾਂਸਪਲਾਂਟ ਕੀ ਹੈ ਕਿ ਅਹ, ਸੇ- ਦੋ ਤਰੀਕੇ, ਦੋ ਮੈਥਡ ਆਉਂਦੇ ਨੇ, ਦੋ ਮੈਥਡ ਦੇ ਥਰੂ, ਠੀਕ ਹੈ, ਹੇਅਰ ਟ੍ਰਾਂਸਪਲਾਂਟ ਕੀਤਾ ਜਾਂਦਾ।
ਠੀਕ ਹੈ ਜੀ।
ਸਾਡੇ ਕੋਲ ਜਿਹੜਾ ਮੈਥਡ ਹੈ, ਐਫ ਯੂ ਈ ਮੈਥਡ ਦੇ ਥਰੂ ਹੇਅਰ ਟ੍ਰਾਂਸਪਲਾਂਟ ਕੀਤਾ ਜਾਂਦਾ। ਇਹਦੇ ਵਿੱਚ ਕੀ ਹੈ, ਸਿੰਗਲ ਸਿੰਗਲ ਹੇਅਰ ਫੋਲੀਕਲ ਨੂੰ ਅਸੀਂ ਲੈਂਦੇ ਹਾਂ, ਫਿਰ ਉਹਨੂੰ ਉੱਥੇ ਸਕੈਲਪ ਦੇ ਵਿੱਚ ਲਗਾਉਂਦੇ ਹਾਂ, ਤੇ ਇਸ ਤਰੀਕੇ ਨਾਲ ਪੂਰੇ ਜਿੱਥੇ ਜਿੱਥੇ ਪੇਸ਼ੈਂਟ ਨੂੰ ਲੱਗਦਾ ਵੀ ਉਹਨਾਂ ਦਾ ਹੇਅਰ ਲੋਸ ਹੋਇਆ ਹੈ, ਉੱਥੇ ਉੱਥੇ ਟ੍ਰਾਂਸਪਲਾਂਟ ਕਰਕੇ ਇਸ ਤਰ੍ਹਾਂ ਹੇਅਰ ਟ੍ਰਾਂਸਪਲਾਂਟ ਦਾ ਪ੍ਰੋਸੀਜਰ ਪੂਰਾ ਕਰ।
ਕਿਸੇ ਨੇ ਹੇਅਰ ਰਿਮੂਵ ਕਰਾਉਣੇ ਹੁੰਦੇ ਨੇ, ਜਾਂ ਖਾਸ ਕਰ ਕੁੜੀਆਂ ਦੀ ਗੱਲ ਕਰ ਲਈਏ ਜਿਨ੍ਹਾਂ ਨੇ ਮਤਲਬ ਵਿਆਹ ਵਗੈਰਾ ਕਰਾਉਣਾ ਹੁੰਦਾ, ਮੂੰਹ ਤੇ ਵਾਲ ਹੁੰਦੇ ਨੇ, ਉਹ ਰਿਮੂਵ ਕਰਾਉਣੇ ਹੁੰਦੇ ਨੇ, ਉਹਦਾ ਟ੍ਰੀਟਮੈਂਟ ਵੀ ਹੈ ਆਪਣੇ ਕੋਲ?
ਹਾਂਜੀ। ਹਾਂਜੀ, ਸਾਡੇ ਕੋਲ ਲੇਜ਼ਰ ਹੇਅਰ ਰਿਮੂਵਲ ਦਾ ਟ੍ਰੀਟਮੈਂਟ ਵੀ ਅਵੇਲੇਬਲ ਹੈ। ਅਸੀਂ ਪੇਸ਼ੈਂਟ ਦੇ ਫੁੱਲ ਬਾਡੀ ਹੇਅਰ ਰਿਮੂਵ ਕਰਦੇ ਹਾਂ ਲੇਜ਼ਰ ਦੇ ਥਰੂ, ਤੇ ਸਾਡੇ ਕੋਲ ਐਡਵਾਂਸ ਲੇਜ਼ਰਸ ਅਵੇਲੇਬਲ ਹੈ।
ਓਕੇ
ਅਸੀਂ ਉਹਨਾਂ ਦੇ ਥਰੂ ਪੇਸ਼ੈਂਟ ਦੇ ਮਤਲਬ ਪੇਸ਼ੈਂਟ ਦੇ ਹੇਅਰ ਦੇਖ ਕੇ, ਉਹਨਾਂ ਦੀ ਗਰੋਥ ਦੇਖ ਕੇ, ਉਹਨਾਂ ਦਾ ਏਰੀਆ ਦੇਖ ਕੇ ਅਸੀਂ ਲੇਜ਼ਰ ਟ੍ਰੀਟਮੈਂਟ ਵੀ ਕਰਦੇ ਹਾਂ।
ਓਕੇ, ਲੇਜ਼ਰ ਦੇ ਨਾਲ ਜਿਹੜੇ ਰਿਮੂਵ ਕਰਾਏ ਜਾਂਦੇ ਨੇ।
ਹਾਂਜੀ।
ਇਹ ਮੈਮ ਫਿਰ ਐਂ ਹੁੰਦਾ ਜਿਵੇਂ ਆਪਾਂ ਵੈਸੇ ਹੋਰ ਵੀ ਤਰੀਕੇ ਨਾਲ ਰਿਮੂਵ ਕਰਾਉਂਦੇ, ਉਹਦੇ ਨਾਲ ਵਾਪਸ ਆ ਜਾਂਦੇ ਨੇ, ਹੇ- ਜਿਹੜੇ ਲੇਜ਼ਰ ਨਾਲ ਰਿਮੂਵ ਹੁੰਦੇ ਨੇ ਇਹ ਵਾਪਸ ਆਉਂਦੇ ਨੇ ਜਾਂ ਨਹੀਂ ਆਉਂਦੇ?
ਦੇਖੋ ਜੀ, ਇਹਦਾ ਇਹ ਨਹੀਂ ਹੁੰਦਾ ਕਿ ਲੇਜ਼ਰ ਨਾਲ ਅਸੀਂ ਜੋ ਕਰਾਂਗੇ, ਇਹਦਾ ਮੇਨਟੇਨੈਂਸ ਸੈਸ਼ਨ ਹੁੰਦੇ ਨੇ। ਸਭ ਤੋਂ ਪਹਿਲਾਂ ਹੁੰਦਾ ਹੈ ਕਿ ਛੇ ਤੋਂ ਅੱਠ ਸੈਸ਼ਨ ਤਾਂ ਪੇਸ਼ੈਂਟ ਨੂੰ ਲੈਣੇ ਇੰਪੋਰਟੈਂਟ ਹੁੰਦੇ ਹੀ ਹੁੰਦੇ ਨੇ, ਕਿ ਇਹਦਾ ਇਹ ਨਹੀਂ ਹੈਗਾ ਵੀ ਅਸੀਂ ਸਿੰਗਲ ਸੈਸ਼ਨ ਦੇ ਵਿੱਚ ਪੇਸ਼ੈਂਟ ਦੇ ਪੂਰੇ ਹੀ ਹੇਅਰ ਰਿਮੂਵ ਕਰ ਦਾਂਗੇ।
ਠੀਕ ਹੈ ਜੀ।
ਛੇ ਤੋਂ ਅੱਠ ਸੈਸ਼ਨਸ ਦੇ ਵਿੱਚ ਫੁੱਲ ਬਾਡੀ ਹੇਅਰ ਰਿਮੂਵਲ ਕੀਤੇ ਜਾਂਦੇ ਨੇ।
ਮੈਮ, ਹੁਣ ਜਿਵੇਂ ਤੁਸੀਂ ਦੱਸਿਆ ਹੇਅਰ ਟ੍ਰਾਂਸਪਲਾਂਟ ਵੀ ਦੱਸਤਾ, ਹੇਅਰ ਰਿਮੂਵਲ ਵੀ ਦੱਸਤਾ, ਜੇ ਫਿਰ ਆਪਾਂ ਇਹਨਾਂ ਚੀਜ਼ਾਂ ਦਾ ਦੇਖ ਲਈਏ ਵੀ ਇਹ ਖਰਚਾ ਕਿੰਨਾ ਕੁ ਆਉਂਦਾ?
ਹੂੰ ਦੇਖੋ ਜੀ, ਅਸੀਂ ਪੇਸ਼ੈਂਟ ਦੀ ਕਾਸਟ ਔਰ ਉਹਦੀ ਪਾਕਟ ਦੇ according budget friendly rate decide ਕੀਤੇ ਹੋਏ ਨੇ। ਪੇਸ਼ੈਂਟ ਨੂੰ ਸਾਡੇ ਕੋਲ ਆ ਕੇ ਕੋਈ ਵੀ ਜ਼ਿਆਦਾ ਮਹਿੰਗਾ ਮਹਿੰਗਾ ਟ੍ਰੀਟਮੈਂਟ ਨਹੀਂ ਲੱਗ ਸਕਦਾ।
ਮਤਲਬ ਟ੍ਰੀਟਮੈਂਟ ਨਹੀਂ ਲੱਗਦਾ ਨਾ, ਮਤਲਬ ਆਪਣੇ ਏਰੀਆ ਦੇ ਹਿਸਾਬ ਨਾਲ ਹੀ ਤੁਸੀਂ ਰੱਖੇ ਹੋਏ ਨੇ।
ਹਾਂਜੀ, ਅਸੀਂ ਆਪਣੇ ਏਰੀਆ ਦੇ ਅਕੋਰਡਿੰਗ ਹੀ ਪਾਕਟ ਫਰੈਂਡਲੀ ਪ੍ਰਾਈਸ ਰੱਖੇ ਹੋਏ ਆ।
ਤੇ ਇੱਕ ਮੈਮ ਹੋਰ ਚੀਜ਼ ਹੈ, ਜਿਵੇਂ ਅਹ, ਮੰਨ ਲਓ ਸਪੋਜ਼ ਕਰ ਲਓ ਤੁਸੀਂ ਐਡ ਦੇ ਵਿੱਚ ਵੀ ਦਿੱਤਾ ਮੈਡੀ ਫੇਸ਼ੀਅਲਸ, ਇਹ ਕੀ ਚੀਜ਼ ਹੁੰਦੀ ਹੈ, ਇਹਦੇ ਬਾਰੇ ਸਮਝਾਓ।
ਹਾਂਜੀ। ਮੈਡੀਫੇਸ਼ੀਅਲ ਹੁੰਦਾ, ਮੈਡੀਫੇਸ਼ੀਅਲ ਮਤਲਬ ਮੈਡੀਕਲ ਫੇਸ਼ੀਅਲਸ, ਡਿਫਰੈਂਟ ਟਾਈਪ ਦੇ ਫੇਸ਼ੀਅਲਸ ਦਿੱਤੇ ਜਾਂਦੇ ਨੇ, ਜਿਵੇਂ ਹਾਈਡਰਾ ਫੇਸ਼ੀਅਲ ਅੱਜ ਕੱਲ੍ਹ ਬਹੁਤ ਕਾਮਨ ਹੈ, ਬਹੁਤ ਲੋਕ ਲੈਂਦੇ ਨੇ ਹਾਈਡਰਾ ਫੇਸ਼ੀਅਲ। ਸਾਡੇ ਕੋਲ ਹਾਈਡਰਾ ਫੇਸ਼ੀਅਲ, ਵੈਂਪਾਇਰ ਫੇਸ਼ੀਅਲ, ਅਲੱਗ-ਅਲੱਗ ਤਰ੍ਹਾਂ ਦੇ ਕਾਰਬਨ ਫੇਸ਼ੀਅਲ, ਫੋਟੋ ਫੇਸ਼ੀਅਲ, ਇਸ ਤਰ੍ਹਾਂ ਦੇ ਫੇਸ਼ੀਅਲ ਕੀਤੇ ਜਾਂਦੇ ਨੇ। ਈਵਨ ਪ੍ਰੀ ਬ੍ਰਾਈਡਲ ਸੈਸ਼ਨ ਵੀ ਅਸੀਂ ਦਿੰਦੇ ਹਾਂ। ਉਹਦੇ ਵਿੱਚ ਅਸੀਂ ਜੋ ਜਿਵੇਂ ਪ੍ਰੀ ਬ੍ਰਾਈਡਲ ਬ੍ਰਾਈਡਸ ਬ੍ਰਾਈਡਸ ਹੁੰਦੀਆਂ ਨੇ ਨਾ, ਉਹਨਾਂ ਦੇ ਦੋ ਤਿੰਨ ਮਹੀਨੇ ਪਹਿਲਾਂ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਦੇਖ ਕੇ ਉਹਨਾਂ ਦੀ ਸਕਿਨ, ਉਹਨਾਂ ਦੇ ਅਕੋਰਡਿੰਗ ਅਸੀਂ ਉਹਨਾਂ ਦਾ ਟ੍ਰੀਟਮੈਂਟ ਕਰਦੇ
ਮਤਲਬ ਉਹਦੇ ਨਾਲ ਜਿਹੜਾ ਨੈਚੁਰਲ ਗਲੋ ਸਕਿਨ ਤੇ ਆ ਜਾਂਦਾ।
ਨੈਚੁਰਲ ਗਲੋ ਔਰ ਰੀਜੂਵੀਨੇਟ ਲੁੱਕ ਹੁੰਦੀ ਹੈ, ਮਤਲਬ ਪੇਸ਼ੈਂਟ ਨੂੰ ਬਹੁਤ ਹੀ ਜ਼ਿਆਦਾ ਆਪਦੇ ਆਪ ਨੂੰ ਖੁਦ ਪੇਸ਼ੈਂਟ ਨੂੰ ਗਲੋਇੰਗ ਲੁੱਕ ਔਰ ਵਧੀਆ ਲੱਗਦਾ।
ਵਧੀਆ ਲੱਗਦਾ। ਭਾਵੇਂ ਤੁਸੀਂ ਪ੍ਰੀ ਵੈਡਿੰਗ ਫੇਸ਼ੀਅਲ ਕਹੇ ਨੇ, ਕਈ ਵਾਰੀ ਨਾ ਲੜਕੀਆਂ ਦੇ ਮੂੰਹ, ਅਹ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਸੱਟ ਲੱਗੀ, ਉਹਦਾ ਦਾਗ ਹੁੰਦਾ, ਕੋਈ ਮੌਕੇ ਵਗੈਰਾ ਹੁੰਦੇ ਨੇ।
ਹਮ। ਹਾਂਜੀ, ਜਿਵੇਂ ਸਕਾਰ ਔਰ ਸਟ੍ਰੈਚ ਮਾਰਕਸ, ਇਹਨਾਂ ਦਾ ਟ੍ਰੀਟਮੈਂਟ, ਇਵਨ ਜਿਵੇਂ ਨਾ ਆਪਣੇ ਮੋਲਸ ਔਰ ਜਿਵੇਂ ਤੁਸੀਂ ਮੇਰੇ ਹੀ ਲਾ ਲਓ, ਮੋਲਸ ਦਾ ਟ੍ਰੀਟਮੈਂਟ ਹੈ।
ਹਾਂ। ਹਮ,
ਇਹ ਮੋਲਸ ਵੀ ਅਸੀਂ ਟ੍ਰੀਟਮੈਂਟ ਕਰਦੇ ਹਾਂ ਇੱਥੇ, ਮੋਲਸ ਦਾ, ਤਿਲਾਂ ਦਾ, ਇਹ ਰਿਮੂਵ ਵੀ ਕਰਦੇ ਆ। ਸਾਡੇ ਕੋਲ ਆਰਐਫ ਕੌਟਰੀ ਆ, ਅਸੀਂ ਉਹਦੇ ਥਰੂ ਪੇਸ਼ੈਂਟ ਦੇ ਮੋਲਸ ਔਰ ਤਿਲ ਰਿਮੂਵ ਕਰਦੇ ਹਾਂ।
ਮਤਲਬ ਮੋਲਸ ਉਹ ਪੱਕੇ ਤੌਰ ਤੇ ਰਿਮੂਵ ਹੋ ਜਾਂਦੇ ਨੇ?
ਹਾਂਜੀ, ਪੱਕੇ ਤੌਰ ਤੇ ਰਿਮੂਵ ਹੁੰਦੇ।
ਹਾਂ, ਕਈ ਵਾਰੀ ਅਸੀਂ ਦੇਖਿਆ ਨਾ, ਜਿਵੇਂ ਲੇਡੀਜ਼ ਨੂੰ ਹੁੰਦਾ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਅਨਕੰਫਰਟ ਜਿਹਾ ਫੀਲ ਹੁੰਦਾ, ਕੌਨਫੀਡੈਂਸ ਲੂਜ਼ ਹੁੰਦਾ ਉਹਦੇ ਨਾਲ, ਉਹ ਪੱਕੇ ਤੌਰ ਤੇ ਰਿਮੂਵ ਹੋ ਜਾਂਦੇ ਨੇ?
ਹਾਂਜੀ। ਹਾਂਜੀ ਹਾਂਜੀ, ਹਾਂਜੀ, ਪੱਕੇ ਤੌਰ ਤੇ।
ਜਿਵੇਂ ਸੱਟ ਲੱਗੀ ਹੁੰਦੀ ਹੈ, ਉਹਦਾ ਦਾਗ ਪਿਆ ਹੁੰਦਾ, ਉਹ ਵੀ ਰਿਮੂਵ ਹੋ ਜਾਂਦਾ ਹੈ?
ਹਾਂਜੀ, ਸਕਾਰ ਰਿਮੂਵਲ ਵੀ ਹੈ, ਸਟ੍ਰੈਚ ਮਾਰਕਸ ਪੇਸ਼ੈਂਟ ਨੂੰ ਅਹ, ਜਿਵੇਂ ਨਾ ਪ੍ਰੈਗਨੈਂਸੀ ਤੋਂ ਬਾਅਦ ਸਟ੍ਰੈਚ ਮਾਰਕਸ ਕਾਮਨ ਹੁੰਦੇ ਨੇ ਫੀਮੇਲਸ ਨੂੰ, ਉਹਦਾ ਟ੍ਰੀਟਮੈਂਟ ਵੀ ਦਿੰਦੇ ਹਾਂ ਅਸੀਂ।
ਹੂੰ। ਹਾਂ, ਜਿਵੇਂ ਜਿਮ ਵਗੈਰਾ ਲਾਉਂਦੇ ਨੇ, ਉਸ ਤੋਂ ਬਾਅਦ ਵੀ ਆਪਣੇ ਹਨਾ ਉਹ ਚੀਜ਼ ਹੋ ਜਾਂਦੀ ਹੈ।
ਹਮ। ਹਾਂਜੀ ਹਾਂਜੀ
ਮਤਲਬ ਮੁੱਖ ਦੀ ਗੱਲ ਇਹ ਹੈ ਵੀ ਚਮੜੀ ਦੇ ਜਿਹੜੇ A to Z ਚਮੜੀ ਦੇ ਰੋਗ ਨੇ, ਉਹਨਾਂ ਦਾ ਟ੍ਰੀਟਮੈਂਟ ਆਪਣੇ ਕੋਲ ਕੀਤਾ ਜਾਂਦਾ ਹੈ ਨਾ?
ਹਾਂਜੀ ਹਾਂਜੀ।
ਤੇ ਮੈਮ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਕਿਉਂਕਿ ਬਹੁਤ ਇੱਕ ਨਵੀਂ ਜੀ ਜਾਣਕਾਰੀ ਤੁਸੀਂ ਦਿੱਤੀ ਹੈ ਤੇ ਨਵਾਂ ਤਰ੍ਹਾਂ ਦਾ ਕਲੀਨਿਕ ਹੈ ਆਪਣੇ ਸ਼ਹਿਰ 'ਚ ਖੋਲਿਆ। ਤੇ ਹੁਣ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ ਅਸੀਂ ਇੱਥੇ ਹਰ ਤਰੀਕੇ ਦੀ problem, skin related problem, skin related ਜੋ ਵੀ ਇਸ਼ੂਜ਼ ਨੇ, ਉਹਨਾਂ ਨੂੰ ਸੋਲਵ ਕਰਦੇ ਹਾਂ। ਪੇਸ਼ੈਂਟ ਨੂੰ ਕਿਸੇ ਵੀ ਤਰ੍ਹਾਂ ਅ, ਦੀ ਅਲਰਜੀ ਜਾਂ ਬਿਮਾਰੀ ਕੋਈ ਵੀ, ਉਹ ਸਾਡੇ ਕੋਲ ਕਿਸੇ ਵੀ ਟਾਈਮ ਆ ਕੇ ਆਪਦਾ ਟ੍ਰੀਟਮੈਂਟ ਲੈ ਸਕਦਾ ਹੈ। ਇਸ ਤੋਂ ਇਲਾਵਾ ਫੀਮੇਲਸ ਨੂੰ ਅਸੀਂ ਬੈਟਰ ਆਪਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਕਈ ਵਾਰ ਫੀਮੇਲਸ ਨਾ ਮੇਲ ਪਰਸਨ ਕੋਲ ਜਾਣ ਤੋਂ ਇਹ ਚੀਜ਼ ਤੋਂ ਕਤਰਾਉਂਦੀਆਂ ਨੇ ਵੀ ਅਸੀਂ ਮੇਲਸ ਕੋਲ ਜਾ ਕੇ ਟ੍ਰੀਟਮੈਂਟ ਨਹੀਂ ਲੈਣਾ, ਤੇ ਹੁਣ ਫੀਮੇਲਸ ਨੂੰ ਕਿਸੇ ਵੀ ਟਾਈਮ ਸਾਡੇ ਕੋਲ ਆ ਕੇ ਬਿਊਟੀ ਟ੍ਰੀਟਮੈਂਟ ਲੈਣਾ, ਉਹ ਲੈ ਸਕਦੀਆਂ ਨੇ। ਕੋਈ ਆਪਦੀ ਮੈਡੀਸਨਲ ਰਿਲੇਟਡ ਜਾਂ ਸਕਿਨ ਪ੍ਰੋਬਲਮ ਹੈ, ਕੋਈ ਵੀ ਇਸ਼ੂ ਹੈ, ਉਹ ਸਾਡੇ ਕੋਲ ਆ ਕੇ ਖੁੱਲ ਕੇ ਡਿਸਕਸ ਕਰ ਸਕਦੇ ਨੇ ਤੇ ਆਪਦੀ ਪ੍ਰੋਬਲਮ ਨੂੰ ਡਿਸਕਸ ਕਰ ਤੇ ਟ੍ਰੀਟਮੈਂਟ ਲੈ ਸਕਦੇ ਨੇ।
ਮਤਲਬ ਖੁੱਲ੍ਹ ਕੇ discuss ਕਰ ਸਕਦੇ ਆ। ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਮੈਮ ਨੇ ਬਹੁਤ ਖੁੱਲ੍ਹ ਕੇ ਜਾਣਕਾਰੀ ਦਿੱਤੀ ਆ ਵੀ ਕਿਸੇ ਵੀ ਤਰ੍ਹਾਂ ਦੀ ਚਮੜੀ ਦੇ ਤੁਹਾਨੂੰ ਰੋਗ ਨੇ, ਤੁਸੀਂ ਕੋਈ ਬਿਊਟੀ ਟ੍ਰੀਟਮੈਂਟ ਲੈਣਾ, ਤਾਂ ਤੁਸੀਂ ਇਹਨਾਂ ਕੋਲ ਵਿਜ਼ਿਟ ਕਰ ਸਕਦੇ ਹੋ। ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ। ਅਗਰ ਆਪਣੀ ਅਹ, ਜਾਣਕਾਰੀ ਲੈਣੀ ਆ, ਆਪਣੀ ਟ੍ਰੀਟਮੈਂਟ ਇਹਨਾਂ ਨਾਲ ਡਿਸਕਸ ਕਰਨੀ ਆ, ਤਾਂ ਉਹ ਵੀ ਕਰ ਸਕਦੇ ਹੋ। ਉਸ ਤੋਂ ਇਲਾਵਾ ਸੰਡੇ ਓਪਨ ਹੁੰਦਾ ਤੇ ਟਾਈਮਿੰਗ ਹੈਗੀ ਹੈ ਜਿਹੜੀ ਨੌਂ ਤੋਂ ਸੱਤ, ਤੁਸੀਂ ਉਰੇ ਵਿਜ਼ਿਟ ਕਰ ਸਕਦੇ ਹੋ ਤੇ ਟ੍ਰੀਟਮੈਂਟ ਲੈ ਸਕਦੇ ਹੋ। ਬਾਕੀ ਅੱਗੇ ਵੀ ਇਹਨਾਂ ਦੀ ਜਿਹੜੀ ਵੀਡੀਓਜ਼ ਨੇ ਲੈ ਕੇ ਆਉਂਦੇ ਰਹਾਂਗੇ, ਜਿਹੜਾ ਟ੍ਰੀਟਮੈਂਟ ਕੀਤਾ, ਜਿਹੜੇ ਇਹਨਾਂ ਦੇ ਪੇਸ਼ੈਂਟ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਵਾਂਗੇ। ਮਿਲਦੇ ਹਾਂ ਇਹਨਾਂ ਦੀ ਅਗਲੀ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ।